ਪਿਛਲੇ ਦਿਨੀਂ ਗੁਰੂ ਨਾਨਕ ਕਾਲਜ ਬੁਢਲਾਡਾ ਵਿਖੇ ਇੱਕ ਗੁਰਮਤਿ ਸਮਾਗਮ ਵਿਖੇ ਪਹੁੰਚੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨਾਲ ਗੁਰਬਾਣੀ ਕੀਰਤਨ ਸੰਗਤ ਸਭਾ ਬੁਢਲਾਡਾ ਦੇ ਮੈਂਬਰਾਂ ਮਹਿੰਦਰ ਸਿੰਘ, ਦਲਜੀਤ ਸਿੰਘ ਵੱਲੋਂ ਪਵਨ ਗੁਰੂ ਪਾਣੀ ਪਿਤਾ ਦੇ ਉਦੇਸ਼ ਨੂੰ ਲੈ ਕੇ ਸ਼ੁੱਧ ਵਾਤਾਵਰਣ ਸੰਬੰਧੀ ਵਿਚਾਰਾਂ ਕੀਤੀਆਂ ਗਈਆਂ। ਆਓ ਸੁਣਦੇ ਹਾਂ ਹਰਜਿੰਦਰ ਸਿੰਘ ਧਾਮੀ ਨਾਲ ਉਹਨਾਂ ਦੀ ਕਿਸ ਵਿਸ਼ੇ ਤੇ ਗੱਲਬਾਤ ਹੋਈ।
ਧੰਨ ਗੁਰੂ ਨਾਨਕ। ਪਿਆਰੇ ਵੀਰ ਜੀ, ਅਸੀਂ ਨਾ ਕਿਸੇ ਗੁਰਮੁਖ ਪਿਆਰੇ ਦਾ ਸੰਦੇਸ਼ ਲੈ ਕੇ ਇਹਨਾਂ ਕੋਲ ਆਏ ਤੇ, ਤੇ ਉਹਨਾਂ ਦੇ ਅੰਦਰ ਇਹ ਬਹੁਤ ਭਾਰੀ ਤੜਫ ਹੈ ਕਿ ਜੋ ਗੁਰੂ ਸਾਹਿਬ ਦੇ ਗੁਰਪੁਰਬਾਂ ਤੇ ਇਹ ਬਰੂਦ ਦੇ ਪੜਾਕੇ ਚਲਾਏ ਜਾਂਦੇ ਨੇ, ਹਰਮੰਦਰ ਸਾਹਿਬ ਦੇ ਵਿੱਚ ਕਰੋੜਾਂ ਰੁਪਈਆਂ ਦਾ ਪੜਾਕਿਆਂ ਦਾ ਜੋ ਵਪਾਰ ਹੁੰਦਾ ਹੈ, ਆਤਿਸ਼ਬਾਜ਼ੀ ਚਲਾਈ ਜਾਂਦੀ ਹੈ, ਫੁੱਲਾਂ ਦਾ ਵਪਾਰ ਹੁੰਦਾ ਹੈ, ਇਹ ਸਾਰੇ ਦਾ ਸਾਰਾ ਗੁਰੂ ਸਾਹਿਬ ਦੇ ਜਿਹੜਾ ਮਿਸ਼ਨ ਹੈ ਉਸ ਦੇ ਉਲਟ ਹੈ। ਕਿਉਂਕਿ ਬਰੂਦ ਦੇ ਖਿਲਾਫ ਧੰਨ ਗੁਰੂ ਨਾਨਕ ਸਾਹਿਬ ਜੀਆਂ ਨੇ ਆਵਾਜ਼ ਉਠਾਈ ਸੀ ਕਿ ਬਰੂਦ ਨਾਲ ਲੋਕਾਂ ਦਾ ਮਾਈਂਡ ਖਰਾਬ ਹੁੰਦਾ ਹੈ, ਲੋਕਾਂ ਦਾ ਆਪਸੀ ਭਾਈਚਾਰਾ ਖਰਾਬ ਹੁੰਦਾ ਹੈ। ਸਾਡੇ ਸਾਰੇ ਗੁਰੂ ਸਾਹਿਬਾਨ ਪੀਸਫੁਲ ਮਾਈਂਡ ਚਾਹੁੰਦੇ ਨੇ, ਸਿਮਰਨ ਚਾਹੁੰਦੇ ਨੇ, ਸੇਵਾ ਚਾਹੁੰਦੇ ਨੇ, ਲੋਕਾਂ ਦੀ ਸਰਬੱਤ ਦਾ ਭਲਾ ਚਾਹੁੰਦੇ ਨੇ। ਇਹ ਪੜਾਕੇ ਚਲਾਉਣ ਨਾਲ ਸਰਬੱਤ ਦਾ ਭਲਾ ਨਹੀਂ ਹੁੰਦਾ, ਸਗੋਂ ਪੰਛੀਆਂ ਨੂੰ, ਜਾਨਵਰਾਂ ਨੂੰ, ਸਾਰਿਆਂ ਨੂੰ ਜਦੋਂ ਇਹ ਪੜਾਕੇ ਚਲਾਏ ਜਾਂਦੇ ਨੇ, ਉਹਨਾਂ ਨੂੰ ਹਾਰਟ ਅਟੈਕ ਦੇ ਦੌਰੇ ਪੈਂਦੇ ਨੇ ਤੇ ਉਹ ਜਾਨਵਰ ਆਪਦੀ ਨੀਂਦ ਉੱਠ ਖੜ੍ਹਦੇ ਨੇ। ਇਹ ਅਸੀਂ ਸਿੰਘ ਸਾਹਿਬਾਨ ਲਵੇ, ਪ੍ਰਧਾਨ ਜੀਆਂ ਲਵੇ ਅੱਜ ਬੇਨਤੀ ਕਰਨ ਆਏ ਸੀ, ਉਹ ਗੁਰਮੁਖ ਪਿਆਰਿਆਂ ਦਾ ਹੁਕਮ ਬਜਾਉਣ ਆਏ ਤੇ ਕਿ ਇਹ ਪੁੰਨ ਨਹੀਂ ਹੈ, ਇਹ ਪੜਾਕੇ ਚਲਾਉਣੇ ਗੁਰੂ ਸਾਹਿਬ ਨੂੰ ਨਹੀਂ ਜੱਚਦੇ, ਇਹ ਸਗੋਂ ਇੱਕ ਬਹੁਤ ਵੱਡਾ ਪਾਪ ਹੈ। ਪੁੰਨ ਤਾਂ ਇਹ ਹੈ ਕਿ ਇਹਨਾਂ ਪੈਸਿਆਂ ਦਾ ਜਿਹੜੇ ਕੋਈ ਗਰੀਬ ਨੇ ਉਹਨਾਂ ਨੂੰ ਦੇਸੀ ਘਿਓ ਦਾ ਪ੍ਰਸ਼ਾਦ ਛਕਾਇਆ ਜਾਵੇ, ਸਿੱਖੀ ਦਾ ਮਿਸ਼ਨ ਵਧਾਉਣ ਵਾਸਤੇ ਉਹਨਾਂ ਨੂੰ ਗਲ ਨਾ ਲਾਇਆ ਜਾਵੇ। ਉਹ ਇਹ ਪੈਸਾ ਗੁਰੂ ਗਰੀਬ ਦਾ ਮੂੰਹ, ਗੁਰੂ ਦੀ ਗੋਲਕ, ਇਹ ਗਰੀਬਾਂ ਦੇ ਮੂੰਹ ਵਿੱਚ ਕਿਸੇ ਹਿਸਾਬ ਨਾਲ ਇਹ ਕਰੋੜਾਂ ਰੁਪਏ ਦਾ ਜਿਹੜਾ ਖਰਚਾ ਹੈ, ਇਹ ਗੁਰੂ ਸਾਹਿਬ ਨੂੰ ਨਹੀਂ ਜੱਚਦਾ, ਇਹ ਪੁੰਨ ਦੀ ਜਗ੍ਹਾ ਪਾਪ ਹੋ ਰਿਹਾ ਹੈ। ਅਸੀਂ ਅੱਜ ਪ੍ਰਧਾਨ ਜੀ ਦੇ ਚਰਨਾਂ ਦੇ ਵਿੱਚ ਇਹ ਸਿਨਮਰ ਬੇਨਤੀ ਕੀਤੀ ਹੈ ਕਿ ਤੁਸੀਂ ਅੱਜ ਇਸ ਪੋਜੀਸ਼ਨ ਦੇ ਵਿੱਚੋਂ ਅਗਰ ਜੇ ਤੁਸੀਂ ਗੁਰੂ ਸਾਹਿਬ ਨੂੰ ਮੰਨਦੇ ਹੋ, ਗੁਰਬਾਣੀ ਦੇ ਤੁਸੀਂ ਉਪਾਸ਼ਕ ਹੋ, ਤਾਂ ਤੁਸੀਂ ਅੱਜ ਤੁਹਾਡੇ ਕੋਲੇ ਪ੍ਰਮਾਤਮਾ ਨੇ ਤੁਹਾਡੀ ਆਵਾਜ਼ ਦੇ ਵਿੱਚ ਵਜਨ ਪਾਇਆ ਹੈ, ਤਾਂ ਇਹ ਸਾਰੇ ਸੰਸਾਰ ਦੇ ਵਿੱਚ ਸੰਦੇਸ਼ ਭੇਜੋ ਕਿ ਗੁਰਪੁਰਬਾਂ ਤੇ ਬਰੂਦ ਨਾ ਮਚਾਇਆ ਜਾਵੇ, ਪੀਸਫੁਲ ਮਾਈਂਡ ਨਾ ਬਣਾਇਆ ਜਾਵੇ, ਧਰਤੀ ਤੇ ਪ੍ਰਦੂਸ਼ਣ ਨਾ ਬਣਾਇਆ ਜਾਵੇ, ਅਕਾਲ ਪੁਰਖ ਦੀ ਸੋਹਣੀ ਸੋਹਣੀ ਕੁਦਰਤ ਨੂੰ ਗੰਧਲਾ ਨਾ ਕੀਤਾ ਜਾਵੇ, ਲੋਕਾਂ ਦੇ ਮਨਾਂ 'ਚ ਕਾਲਖ ਦਾ ਧੂੰਆਂ ਨਾ ਭਰਿਆ ਜਾਵੇ। ਅਸੀਂ ਇਹ ਸੰਦੇਸ਼ ਲੈ ਕੇ ਪਿਆਰੇ ਅੱਜ ਆਏ ਸੀ।
ਕੀ ਤੁਹਾਨੂੰ ਲੱਗਦਾ ਵੀ ਐਸਜੀਪੀਸੀ ਦੇ ਜਿਹੜੀ ਇਸ